ਵਿੱਚ ਖੜੇ ਰਤਾ ਵੀ ਨਾ ਡੋਲਦੇ, ਉੱਚੀ ਉੱਚੀ ਮੁੱਖ ਤੋਂ ਜੈਕਾਰੇ ਬੋਲਦੇ। ਲੀਹਾਂ ਵਿੱਚ ਖੜੇ ਰਤਾ ਵੀ ਨਾ ਡੋਲਦੇ, ਉੱਚੀ ਉੱਚੀ ਮੁੱਖ ਤੋਂ ਜੈਕਾਰੇ ਬੋਲਦੇ। ਚਿਰਾਂ ਨਾਲ ਨਿਭਾਉਂਦੇ ਹੋਏ ਕੋਲ ਵੇਖ ਲੋ ਜੀ, ਪੁੱਤ ਬਾਜਾਂ ਵਾਲੇ ਦੇ ਜੀ, ਪੁੱਤ ਬਾਜਾਂ ਵਾਲੇ ਦੇ। ਮੌਤ ਨਾਲ ਕਰਦੇ ਮਖੌਲ ਦੇਖ ਲੋ ਜੀ, ਪੁੱਤ ਬਾਜਾਂ ਵਾਲੇ ਦੇ। ਮੌਤ ਨਾਲ ਕਰਦੇ ਮਖੌਲ ਦੇਖ ਲੋ ਜੀ, ਪੁੱਤ ਬਾਜਾਂ ਵਾਲੇ ਦੇ।
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਰੰਗ ਸੰਗੀਤ ਅਕੈਡਮੀ ਰਾਏਕੋਟ ਵੱਲੋਂ ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਆਨਲਾਈਨ ਧਾਰਮਿਕ ਸ਼ਬਦ ਮੁਕਾਬਲਾ ਕਰਵਾਇਆ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਮਾਸਟਰ ਆਰ ਕੇ ਮਹੀਵਾਲ ਨੇ ਦੱਸਿਆ ਕਿ ਇਸ ਵਿੱਚ ਜੂਨੀਅਰ ਅਤੇ ਸੀਨੀਅਰ ਵਿੰਗ ਦੇ ਬੱਚੇ ਪਾਰਟਿਸਿਪੇਟ ਕਰਦੇ ਹਨ, ਜਿਨ੍ਹਾਂ ਨੂੰ ਗੀਤਾਂ ਰਾਹੀਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਤੋਂ ਜਾਣੂ ਕਰਵਾਇਆ ਜਾਂਦਾ ਹੈ। ਉੱਥੇ ਉਹਨਾਂ ਕਿਹਾ ਹੈ ਕਿ ਉਹ ਆਸ ਕਰਦੇ ਨੇ ਕਿ ਉਹਨਾਂ ਵੱਲੋਂ ਕੀਤਾ ਜਾ ਰਿਹਾ ਨੇਕ ਉਪਰਾਲਾ ਅੱਗੇ ਅੱਗੇ ਵਧਦਾ ਜਾਵੇਗਾ। ਇਸ ਮੁਕਾਬਲੇ 'ਚ ਹਿੱਸਾ ਲੈਣ ਵਾਲੇ ਬੱਚਿਆਂ ਨੂੰ ਜੋ ਵੀ ਇਨਾਮ ਹੋਣਗੇ, ਸਾਰੰਗ ਸੰਗੀਤ ਅਕੈਡਮੀ ਵੱਲੋਂ ਹੀ VOTING ਰਾਹੀਂ ਦਿੱਤੇ ਜਾਣਗੇ। ਰਾਏਕੋਟ ਤੋਂ ਰਾਜਪਾਲ ਮਹੰਤ ਦੀ ਰਿਪੋਰਟ।
ਦਾਤੀ ਦੀ ਅੱਖ ਦੇ ਤਾਰੇ, ਗੋਬਿੰਦ ਦੇ ਲਾਲ ਦੁਲਾਰੇ। ਦਾਤੀ ਦੀ ਅੱਖ ਦੇ ਤਾਰੇ, ਗੋਬਿੰਦ ਦੇ ਲਾਲ ਦੁਲਾਰੇ। ਕਿੱਦਾਂ ਸਭ ਫੇਲ ਕਰ ਗਏ ਸੂਬੇ ਦੀਆਂ ਚਾਲਾਂ ਨੂੰ। ਜਾਇਓ ਸਰਹੰਦ ਨੂੰ ਸੰਗ ਤੇ, ਭੁੱਲਿਓ ਨਾ ਲਾਲਾਂ ਨੂੰ। ਜਾਇਓ ਚਮਕੌਰ ਸਾਹਿਬ ਨੂੰ, ਭੁੱਲਿਓ ਨਾ ਲਾਲਾਂ ਨੂੰ। ਜਾਇਓ ਸਰਹੰਦ ਨੂੰ ਸੰਗ ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਮਾਸਟਰ ਆਰ ਕੇ ਮਹੀਵਾਲ, ਜਿਹਨੂੰ ਰਿੱਕੀ ਖਾਨ ਦੇ ਨਾਂ ਤੋਂ ਵੀ ਜਾਣਦੇ ਆ ਸਾਰੇ। ਔਰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਰੰਗ ਸੰਗੀਤ ਅਕੈਡਮੀ ਰਾਏਕੋਟ ਵੱਲੋਂ ਇੱਕ ਬਹੁਤ ਹੀ ਵਧੀਆ ਉਪਰਾਲਾ ਕੀਤਾ ਜਾਂਦਾ, ਜੋ ਕਿ ਹਰ ਸਾਲ ਹੀ ਕਰਦੇ ਆ, ਜਿਹਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਸਮਰਪਿਤ ਆਨਲਾਈਨ ਗੀਤ ਮੁਕਾਬਲਾ, ਜਿਹਦੇ ਵਿੱਚ ਜੂਨੀਅਰ ਵਿੰਗ, ਸੀਨੀਅਰ ਵਿੰਗ ਦੇ ਬੱਚੇ ਪਾਰਟਿਸਿਪੇਟ ਕਰਦੇ ਨੇ, ਜਿਹਦੇ ਵਿੱਚ ਬੱਚਿਆਂ ਨੂੰ ਦੱਸਿਆ ਜਾਂਦਾ ਉਹਨਾਂ ਦੀ ਸ਼ਹਾਦਤ ਬਾਰੇ। ਉਹ ਗੀਤ ਜਿਨ੍ਹਾਂ ਦੀ ਸ਼ਹਾਦਤ ਬਾਰੇ ਉਹ ਗੀਤਾਂ ਦੇ ਵਿੱਚ ਦੱਸਿਆ ਜਾਂਦਾ, ਉਹ ਬੱਚੇ ਪਾਰਟਿਸਿਪੇਟ ਕਰ ਰਹੇ ਨੇ। ਔਰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਹੁਤ ਹੀ ਵੱਧ ਚੜ੍ਹ ਕੇ ਬੱਚੇ ਸਾਡੇ ਨਾਲ ਹਿੱਸਾ ਲੈ ਰਹੇ ਨੇ ਔਰ ਅਸੀਂ ਉਮੀਦ ਕਰਦੇ ਹਾਂ ਕਿ ਇਹ ਉਪਰਾਲਾ ਸਾਡਾ ਵਿਅਰਥ ਨਹੀਂ ਜਾਏਗਾ। ਹੌਲੀ ਹੌਲੀ ਇਹ ਉਪਰਾਲਾ ਸਾਡਾ ਵੱਧਦਾ ਜਾ ਰਿਹਾ। ਜਿਸ ਤਰ੍ਹਾਂ ਅਸੀਂ 0% ਤੋਂ ਸ਼ੁਰੂ ਕੀਤਾ ਸੀ, ਹੁਣ ਸਾਡੇ ਨਾਲ ਹੋਰ ਵੀ ਬਹੁਤ ਸਾਰੇ ਪਤਵੰਤੇ ਸੱਜਣ ਜੁੜ ਰਹੇ ਨੇ ਤੇ ਅਸੀਂ ਹੋਰ ਵੀ ਅਪੀਲ ਕਰਦੇ ਹਾਂ, ਜਿਹੜੇ ਜਿਹੜੇ ਸਾਡੇ ਨਾਲ ਸੱਜਣ ਜੁੜਨਾ ਚਾਹੁੰਦੇ ਨੇ। ਅਸੀਂ ਹਰ ਸਾਲ ਹੀ ਇਹ ਉਪਰਾਲਾ ਕਰਦੇ ਹਾਂ ਤੇ ਉਮੀਦ ਕਰਦੇ ਹਾਂ ਤੁਸੀਂ ਸਾਨੂੰ ਇਸ ਉਪਰਾਲੇ ਨੂੰ ਸਾਡੇ ਨਾਲ ਵੱਧ ਚੜ੍ਹ ਕੇ ਹਿੱਸਾ ਲੈ ਕੇ ਇਸ ਉਪਰਾਲੇ ਨੂੰ ਹੋਰ ਵੀ ਬੁਲੰਦੀਆਂ ਤੇ ਲੈ ਕੇ ਜਾਓਗੇ, ਕਿਉਂਕਿ ਆਪਾਂ ਸਾਰੇ ਜਣੇ ਭਲੀ ਭਾਂਤੀ ਜਾਣਦੇ ਹਾਂ ਕਿ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ, ਜਿਹੜੇ ਕਿ ਆਹ ਸ਼ਹੀਦੀ ਦਿਨ ਸਿਰਫ ਇਹ ਨਹੀਂ ਹੁੰਦਾ ਵੀ ਇਹ 8-9 ਦਿਨ ਹੀ ਆਪਾਂ ਸ਼ਹੀਦੀ ਦਿਨ ਯਾਦ ਰੱਖੀਏ, ਇਹ ਸਾਰੀ ਉਮਰ ਯਾਦ ਰੱਖਣ ਵਾਲੀਆਂ ਗੱਲਾਂ ਨੇ, ਜਿਹੜਾ ਕਿ ਉਹਨਾਂ ਨੇ ਆਪਣੇ ਲਈ, ਗੁਰੂ ਸਾਹਿਬ ਜੀ ਨੇ, ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਲਈ ਬਲੀਦਾਨ ਦਿੱਤਾ, ਆਪਣੇ ਬੱਚਿਆਂ ਨੂੰ ਵਾਰ ਕੇ, ਸਰਬੰਸ ਵਾਰ ਕੇ। ਤੇ ਉਮੀਦ ਕਰਦੇ ਹਾਂ ਜਿਹੜੇ ਬੱਚੇ ਨੰਨੇ ਮੁੰਨੇ ਇਸ ਗੀਤ ਮੁਕਾਬਲੇ ਦੇ ਵਿੱਚ ਪਾਰਟਿਸਿਪੇਟ ਕਰ ਰਹੇ ਨੇ, ਉਹ ਬਹੁਤ ਹੀ ਅੱਛੇ ਤਰੀਕੇ ਦੇ ਨਾਲ ਆਪਣੀ ਆਪਣੀ ਪਰਫਾਰਮੈਂਸ ਦੇਣਗੇ ਅੱਜ। ਔਰ ਆਨਲਾਈਨ ਗੀਤ ਮੁਕਾਬਲੇ ਦੇ ਵਿੱਚ VOTING ਦੇ ਆਧਾਰ ਤੇ ਇਹ ਬੱਚਿਆਂ ਨੂੰ ਪ੍ਰਾਈਜ਼ ਮਿਲਣਗੇ ਸਾਡੀ ਕੰਪਨੀ ਵੱਲੋਂ, ਸਾਡੀ ਕੰਪਨੀ ਸਾਰੰਗ ਸੰਗੀਤ ਅਕੈਡਮੀ ਰਾਏਕੋਟ ਵੱਲੋਂ, ਜਿਹਦੇ ਵਿੱਚ ਬਹੁਤ ਸਾਰੇ ਸਕੂਲ ਹਰ ਸਾਲ ਦੀ ਤਰ੍ਹਾਂ ਪਾਰਟਿਸਿਪੇਟ ਕਰਦੇ ਨੇ। ਔਰ ਇਹ VOTING online ਹੋਏਗੀ। 31 ਤਰੀਕ 12 ਵਜੇ ਤੋਂ ਲੈ ਕੇ VOTING ਸ਼ੁਰੂ ਹੋਏਗੀ ਔਰ 1 ਤਰੀਕ 12 ਵਜੇ ਤੱਕ ਇਹ VOTING ਰਹੇਗੀ। VOTING code ਬੱਚਿਆਂ ਦੇ ਜੋ ਕਿ ਬੱਚਿਆਂ ਨੂੰ ਅਲਾਉ ਕੀਤੇ ਨੇ, ਬੱਚੇ ਖੁਦ ਅਪੀਲ ਕਰਨਗੇ। ਉਸ VOTING ਦੇ ਆਧਾਰ ਤੇ ਤੁਸੀਂ ਕਮੈਂਟ ਬਾਕਸ ਦੇ ਵਿੱਚ ਵੋਟ ਕਰਨੀ ਆ ਔਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਸਬਸਕ੍ਰਾਈਬ ਕਰੇ ਬਿਨਾ VOTING open ਨਹੀਂ ਹੋਏਗੀ, VOTING line. ਔਰ ਇਸ ਕਰਕੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡਾ ਇਹ ਉਪਰਾਲਾ ਅੱਛਾ ਲੱਗੇਗਾ ਔਰ ਵੱਧ ਚੜ੍ਹ ਕੇ ਸਾਡੇ ਨਾਲ ਹੋਰ ਵੀ ਪਤਵੰਤੇ ਸੱਜਣ ਜੁੜਨ, ਤਾਂ ਜੋ ਇਸ ਉਪਰਾਲੇ ਨੂੰ ਅਸੀਂ ਹੋਰ ਵੀ ਬੁਲੰਦੀਆਂ ਤੇ ਲਿਜਾ ਸਕੀਏ। ਧੰਨਵਾਦ ਜੀ।